ਇਹ ਕਰਿਆ ਕਰੋ ਪੁੱਤ, ਲਿਖ ਕੇ ਲਿਆ ਕਰੋ। ਬਹੁਤ ਵਧੀਆ ਵੀ ਕੁਸ਼ਤੀ ਇੱਧਰ ਪਵਿੱਤਰ ਭਲਵਾਨ ਦੀ 11,000 ਦੀ ਕੁਸ਼ਤੀ ਚੱਲਦੀ ਹੋਈ ਤੇ ਦੂਜੇ ਪਾਸੇ ਵੀ ਸਮਾਂ ਦੱਸੋ ਜੀ ਕਿੰਨਾ ਹੋ ਗਿਆ ਭਲਵਾਨ ਜੀ? ਅਜਰੈਲ ਪਹਿਲਵਾਨ ਜੀ ਬਾਬਾ ਫਲਾਹੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਵਾਹ ਬਈ ਵਾਹ। ਕਹਿੰਦਾ ਘਰ ਬਾਰ ਖਾ ਖਾ ਕੇ ਢਹਿ ਜੇ ਮੱਲ ਜੀ, ਘਰ ਬਾਰ ਖਾ ਕੇ ਢਹਿ ਜੇ ਮੱਲ ਜੀ, ਏਦੂੰ ਦੁੱਖਾਂ ਵਾਲੀ ਕਿਹੜੀ ਗੱਲ ਜੀ। ਸਾਲ ਮਾਰ ਕੂਆ ਕਦੇ ਨਾ ਟੱਪੀਏ, ਬੱਸਾਂ ਚੁੰਗੇ ਗਊ ਕਦੇ ਨਾ ਦੱਸੀਏ। ਇਹ ਗੱਲਾਂ ਮੇਰੀਆਂ ਨੀ ਆਵਾਗੌਣ ਜੀ, ਉਹ ਮੰਜੇ ਵਿੱਚ ਪਾਈਏ ਨਾ ਪੁਰਾਣੀ ਰੌਣ ਜੀ, ਉਹ ਮੰਜੇ ਵਿੱਚ ਪਾਈਏ ਨਾ ਪੁਰਾਣੀ ਰੌਣ ਜੀ। ਹਾਂ ਜੀ, ਇਹ ਕੁਸ਼ਤੀ ਕਹਿੰਦੇ 3 ਮਿੰਟ ਬਾਕੀ, ਉਸ ਤੋਂ ਬਾਅਦ ਕਹਿੰਦੇ ਪੁਆਇੰਟ ਤੇ ਕੁਸ਼ਤੀ ਹੋਣੀ ਹੈ ਜੀ। ਠੀਕ ਹੈ ਜੀ, 3 ਮਿੰਟ ਕੁਸ਼ਤੀ ਦੇ ਬਾਕੀ ਨੇ, ਉਸ ਤੋਂ ਬਾਅਦ ਪੁਆਇੰਟ ਤੇ ਕੁਸ਼ਤੀ ਕਰਵਾਈ ਜਾਣੀ ਹੈ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਵਾਹ ਬਈ ਵਾਹ, ਬਹੁਤ ਵਧੀਆ ਹੈ ਸਾਡੀ ਵਿਰਾਸਤੀ ਖੇਡ, ਮਾਂ ਖੇਡ ਕੁਸ਼ਤੀ, ਜਿਹਨੂੰ ਸਾਡੇ ਗੁਰੂਆਂ ਪੀਰਾਂ ਫਕੀਰਾਂ ਨੇ ਮਾਣ ਬਖਸ਼ਿਆ। ਕਹਿੰਦਾ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਉਹ ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਘੁੰਡ ਵਾਲੀਆਂ ਵੀ ਗਈਆਂ। ਚੱਲ ਪਏ ਵਲੈਤੀ ਬਾਣੇ, ਉਹ ਕੀ ਬਣੀ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੀ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਅੱਜ ਸਾਡੇ ਨੌਜਵਾਨ ਸਾਡੀ ਮਾਂ ਕੇ ਸਕੂਲ ਕੁਸ਼ਤੀ ਨੂੰ ਸਾਂਭੀ ਬੈਠੇ ਨੇ, ਕਿਉਂਕਿ ਸਾਡੇ ਸਰਕਾਰੀ ਅੰਕੜਿਆਂ ਦੇ ਮੁਤਾਬਕ, UNO ਦੀ ਰਿਪੋਰਟ ਮੁਤਾਬਕ ਪੰਜਾਬ ਦੇ ਵਿੱਚ ਕਹਿੰਦੇ 50 ਤੋਂ 60% ਨੌਜਵਾਨ ਮੁੰਡੇ ਕੁੜੀਆਂ ਕਹਿੰਦੇ ਨਸ਼ਾ ਕਰਨ ਲੱਗ ਗਏ ਨੇ। ਤੇ ਇਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਉਹ ਨੌਜਵਾਨਾਂ ਦੀ ਵੀ ਕੋਈ ਕਮੀ ਨਹੀਂ ਜਿਨ੍ਹਾਂ ਨੇ ਨਸ਼ਿਆਂ ਦੀ ਭੈੜੀ ਬਿਮਾਰੀ ਤੋਂ ਦੂਰ ਰਹਿ ਕੇ ਆਪਣਾ ਆਪਣਾ ਜੀਵਨ ਸਵਾਰਿਆ ਹੀ ਸਵਾਰਿਆ। ਸਾਡੇ ਸਮਾਜ ਨੂੰ ਸਹੀ ਸੇਧ ਪ੍ਰਦਾਨ ਕੀਤੀ ਹੈ, ਇੱਜ਼ਤ, ਪੈਸਾ, ਸ਼ੋਹਰਤ ਨੂੰ ਵੀ ਕਮਾਇਆ ਹੈ, ਵੱਡੇ ਵੱਡੇ ਨਾਮਾਂ ਤੇ ਵੱਡੇ ਵੱਡੇ ਖਿਤਾਬਾਂ ਤੇ ਕਬਜ਼ਾ ਵੀ ਕੀਤਾ ਹੈ। ਸਾਡੇ ਪੰਜਾਬ ਦੇ ਵਿੱਚ ਉਹਨਾਂ ਨੌਜਵਾਨਾਂ ਦੀ ਵੀ ਕਮੀ ਨਹੀਂ। ਅੱਜ ਉਹਨਾਂ ਨੌਜਵਾਨਾਂ ਦੇ ਤੁਹਾਨੂੰ ਦਰਸ਼ਨ ਦਿਖਾਏ ਜਾ ਰਹੇ ਨੇ, ਜਿਨ੍ਹਾਂ ਨੇ ਆਪਣੇ ਉਸਤਾਦਾਂ ਦੀਆਂ ਮਾਰਾਂ ਖਾਧੀਆਂ ਨੇ, ਹਜ਼ਾਰਾਂ ਦੀ ਗਿਣਤੀ ਡੰਡ ਬੈਠਕਾਂ ਲੱਗੀਆਂ ਨੇ, ਘੰਟਿਆਂ ਬੱਧੀ ਜੋੜ ਕੀਤੇ ਨੇ ਤੇ ਆਪਣੇ ਉਸਤਾਦਾਂ ਤੋਂ ਮਾਰਾਂ ਖਾ ਕੇ ਦੰਗਲਾਂ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ। ਆਹ ਬੱਲੇ ਪਵਿੱਤਰ ਪਹਿਲਵਾਨ ਕਹਿ ਲੱਗਿਆ ਵੀ ਕਹਿੰਦਾ ਖੁੱਚ ਕੱਢਣੀ ਤੇ ਕੁਸ਼ਤੀ ਚ ਮਾਰਨੀ ਔਖੀ ਹੁੰਦੀ ਘਾਤ ਮਿੱਤਰੋ, ਖਾ ਕੇ ਘਿਓ ਤੇ ਬਦਾਮ ਇਹ ਗੱਭਰੂ, ਉਹ ਬਣ ਗਏ ਨੇ ਸੁਪਰਸਟਾਰ ਮਿੱਤਰੋ, ਤੇ ਬਣ ਗਏ ਨੇ ਸੁਪਰਸਟਾਰ ਮਿੱਤਰੋ। 60 ਖੁੱਡਾਂ 'ਚ ਪੈਣਾ ਅੱਤ ਪੈਂਦੀ ਡੱਬਾਂ ਦੀ, ਬਈ ਡੰਡ ਬੈਠਕਾਂ ਲਾ ਲੈ, ਕੁਸ਼ਤੀ ਹੋ ਗਈ ਲੱਖਾਂ ਦੀ, ਬਈ ਡੰਡ ਬੈਠਕਾਂ ਲਾ ਲੈ, ਕੁਸ਼ਤੀ ਹੋ ਗਈ ਲੱਖਾਂ ਦੀ। ਆਹ ਤੱਖਰਾਂ ਦੀ ਪਵਿੱਤਰ ਧਰਤੀ ਦੇ ਉੱਤੇ ਸੰਤ ਬਾਬਾ ਸੁੰਦਰ ਦਾਸ ਮਹਾਰਾਜ ਦੀ ਅਪਾਰ ਕਿਰਪਾ ਦਾ ਸਦਕਾ ਨੁਕਰੀ ਘੋੜੀ ਵੀ ਇਨਾਮ ਦੇ ਦਿੱਤੀ ਜਾ ਰਹੀ ਹੈ ਤੇ ਬੁਲਟ ਮੋਟਰਸਾਈਕਲ ਕਈ ਇਨਾਮ ਦੇ ਦਿੱਤੇ ਜਾਣੇ ਨੇ, ਕਈ ਟੈਲੀਵਿਜ਼ਨ ਇਨਾਮ ਦੇ ਦਿੱਤੇ ਜਾਣੇ ਨੇ।